ਦੇ ਵਿੱਚ ਵਿਰੋਧ ਵੀ ਹੋਇਆ, ਪਰ ਨਿਹੰਗ ਸਿੰਘਾਂ ਨੇ ਤੁਹਾਡੀ ਸਪੋਰਟ ਕੀਤੀ, ਉਹਦੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਉਹ ਇਹੋ ਜਿਹੇ ਰੋਜ਼ ਹੀ ਆਉਂਦੇ ਆ, ਦੱਸ ਵੀ ਉਹ ਇਹੋ ਜਿਹੇ ਅੱਜ, ਪਰ ਉਹ ਰੋਜ਼ ਕਿਤੇ ਨਾ ਕਿਤੇ ਇਹੋ ਜਿਹੀ ਗੜਬੜ ਕਰਦੇ ਰਹਿੰਦੇ ਆ, ਚਾਰ ਪੰਜ, ਚਾਰ ਪੰਜ ਜਾਣੇ।
ਬੜੀ ਵੱਖਰੀ ਗੱਲ ਦੇਖਣ ਨੂੰ।
ਅੱਜ ਕੁਦਰਤੀ ਉਧਰੋਂ ਨਿਹੰਗ ਸਿੰਘ ਆ ਗਏ, ਉਹ ਕਹਿੰਦੇ ਅਸੀਂ ਕਰਦੇ ਹਾਂ ਸਿੱਧੇ ਤੁਹਾਨੂੰ ਰੋਜ਼, ਤੁਸੀਂ ਪੰਜਾਬ 'ਚ ਗੰਦ ਪਾਇਆ। ਤੇ ਕੁਦਰਤੀ ਉਹਨਾਂ ਨੇ ਆ ਕੇ, ਅਸੀਂ ਤਾਂ ਉੱਥੇ ਆਪਣਾ ਉਦਘਾਟਨ ਕਰ ਰਹੇ ਸੀ, ਉਹਨਾਂ ਨੇ ਆ ਕੇ ਅੱਜ ਚੰਗਾ ਉਹਨਾਂ ਦਾ ਮਤਲਬ ਹੈ ਤਾਂ ਚਲੋ ਉਹ ਵੀ, ਪਰ ਨਿਹੰਗ ਸਿੰਘਾਂ ਦਾ ਅੱਜ ਬਹੁਤ ਬਹੁਤ ਮੈਂ ਸਮਝਦਾ ਧੰਨਵਾਦ।
ਕੀ ਕਹਿਣਾ ਚਾਹੁੰਦੇ ਹੋ ਕਿਸਾਨ ਜਥੇਬੰਦੀਆਂ ਨੂੰ ਜਿਹੜਾ ਬਗੈਰ ਮਤਲਬ ਜਿਹੜਾ ਵਿਰੋਧ ਕਰੀ ਜਾ ਰਹੇ ਆ?
ਤੇ ਕੁਛ ਨਹੀਂ ਕਹਿਣਾ, ਉਹਨਾਂ ਨੇ ਨਾ ਮੰਨਣਾ ਏ, ਕਿਉਂਕਿ ਉਹ ਸਾਰੇ ਛਿੱਲੜ ਵਾਲੇ ਆ, ਪੇਡ ਆ। ਕਿਸਾਨਾਂ ਕੋਲ ਟਾਈਮ ਆ ਕਿਤੇ? ਕਿਸਾਨ ਤਾਂ ਖੇਤ 'ਚ ਆ। ਇਹ ਤਾਂ ਜਿਵੇਂ ਤਿਆਰ ਕਰਕੇ 10 ਮੈਂ ਭੇਜਦਾ, 10 ਤੁਸੀਂ ਭੇਜ ਦੋ, 10 ਕੋਈ ਭੇਜ ਦੇ, ਉਹ ਸਾਰਾ ਜਿਵੇਂ ਆਪਾਂ ਲਾਊਡ ਸਪੀਕਰ ਵਾਲੇ ਨਹੀਂ ਭੇਜੀਦੇ ਅੱਗੇ ਆਪਾਂ ਵੀ ਸਾਡੇ ਬਾਰੇ ਭਾਸ਼ਣ ਕਰੋ, ਹਰ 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 ਕਿਰਾਏ ਤੇ ਕਰਕੇ ਭੇਜਦਾ ਸੀ। ਹੁਣ ਇਹ ਨਵਾਂ ਟ੍ਰੈਂਡ ਆ, ਹਰ ਪਾਰਟੀ ਨੇ ਫੜ ਲਿਆ ਵੀ 10-20 ਬੰਦੇ ਤਿਆਰ ਕਰਕੇ ਲਾਊਡ ਸਪੀਕਰ ਉਵੇਂ ਹੀ, ਉਹੀ ਟੈਂਪੂ ਆ, ਉਹੀ ਸਪੀਕਰ ਆ, ਉਹੀ ਬੰਦੇ ਆ। ਹੁਣ ਤਰੀਕਾ ਹੈ ਜਿਹੜਾ ਉਹ ਪੇਡ ਦਾ ਨਵਾਂ ਆ ਗਿਆ।